ਕਰਦੇ ਕੀ ਹੋ ਇੱਥੇ? ਹੈਂ? ਇਹ ਅੱਡਾ ਬਣਿਆ ਪਿਆ ਸਾਲਾ। ਆਹ ਦੇਖੋ, ਹਾਲ ਦੇਖੋ ਇਹਨਾਂ ਦਾ। ਉਹ ਭਾਜੀ, ਇਹਦੀ ਤੁਸੀਂ ਹਾਲ ਦੇਖੋ ਜਰਾ ਇਹਨਾਂ ਦਾ।
ਕਬਜ਼ੇ ਰੱਖੋ ਮਾਸਾ। ਅਬ ਰੱਖ, ਅਬ ਚੁੱਕ। ਰੱਸਾ ਫੜ ਕੇ ਲਿਆਓ। ਮਾਫੀ ਮੂਫੀ ਮੰਗਵਾ ਲਓ, ਕਹਿਣ ਦਾ ਤਰੀਕਾ। ਤੇਰਾ ਕੋਈ ਲੱਗਦਾ ਤੂੰ ਮੈਨੂੰ ਪਤਾ। ਚੱਲ ਫਿਰ। ਇਹ ਕੌਣ ਆਏ ਨੇ? ਉਹ ਤੁਸੀਂ ਕੌਣ ਜੇ ਓਏ?
Punjab ਵਿੱਚ ਪ੍ਰਵਾਸੀ ਜੰਮੂ ਕਸ਼ਮੀਰ ਤੇ ਹਿਮਾਚਲ ਵਰਗੀਆਂ ਸਟੇਟਾਂ ਤੋਂ ਵੀ ਬੜੇ ਆਉਂਦੇ ਨੇ, ਪਰ ਜ਼ਿਆਦਾਤਰ ਘਟੀਆ ਕਰਤੂਤਾਂ ਵਿੱਚ ਲੋਕ ਹੀ ਸ਼ਾਮਲ ਹੁੰਦੇ ਨੇ ਤੇ ਆਏ ਦਿਨ ਕੋਈ ਨਾ ਕੋਈ ਘਟੀਆ ਕਾਰਾ ਸਾਹਮਣੇ ਆਉਂਦਾ ਹੀ ਰਹਿੰਦਾ ਹੈ। ਇੱਕ ਰਿਹਾਇਸ਼ੀ ਕਲੋਨੀ ਵਿੱਚ ਪ੍ਰਵਾਸੀਆਂ ਦੁਆਰਾ ਇਕੱਠੇ ਹੋ ਕੇ ਰਾਤ ਦੇ 10 ਵਜੇ ਦੇ ਕਰੀਬ ਅੱਗ ਬਾਲ ਕੇ ਖੂਬ ਰੱਜ ਕੇ ਨਸ਼ਾ ਕੀਤਾ ਜਾ ਰਿਹਾ ਸੀ ਤੇ ਆਪਣੇ ਘਰ ਛੱਡ ਕੇ ਤੇ ਸ਼ਰੀਫ ਲੋਕਾਂ ਦੀਆਂ ਧੀਆਂ ਭੈਣਾਂ ਵਾਲਿਆਂ ਦੇ ਘਰਾਂ ਦੇ ਕੋਲ ਜਾ ਕੇ ਸ਼ਰਾਬਾਂ ਪੀ ਰਹੇ ਸੀ ਤੇ ਜਦੋਂ ਉੱਥੋਂ ਦੇ ਪੰਡਤ ਦੁਆਰਾ ਇਹਨਾਂ ਪ੍ਰਵਾਸੀਆਂ ਨੂੰ ਰੋਕਿਆ ਜਾਂਦਾ ਹੈ ਤਾਂ ਉਲਟਾ ਉਹ ਉਹਨਾਂ ਦੇ ਗਲ ਪੈ ਜਾਂਦੇ ਨੇ, ਜਿਸ ਤੋਂ ਬਾਅਦ ਮੁਹੱਲੇ ਵਾਲਿਆਂ ਤੇ ਇਸ ਗੁਰਸਿੱਖ ਵੀਰ ਨੇ ਆ ਕੇ ਇਹਨਾਂ ਪ੍ਰਵਾਸੀਆਂ ਦੀ ਚੰਗੀ ਰੇਲ ਬਣਾਈ ਤੇ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕਰ ਦਿੱਤਾ।
ਕਿੱਥੋਂ ਤੋਂ ਆਇਆ ਦੱਸ? ਨਹੀਂ, ਪਿਛੋਕੜ ਦਾ ਯੂਪੀ ਦਾ, ਬਿਹਾਰ ਦਾ? ਯੂਪੀ ਦਾ ਨਾ? ਤੇਰਾ ਦੱਸ ਓਏ। ਬਿਹਾਰ ਦਾ। ਤੇਰਾ ਦੱਸ ਕਿੱਥੋਂ ਓਏ? ਆ ਦੱਸੋ ਮੇਰਾ ਵੀ ਆ ਹੁਣ ਪੰਜਾਬੀ ਆ, ਹੈਂ? ਬੋਲਦੇ ਪੰਜਾਬੀ ਆ ਤੇ Punjab ਜਾਣ ਕੇ ਆ ਵੇਖ ਲੋ। ਆ ਸਾਡਾ ਸਾਰਾ ਪਰਿਵਾਰ, ਮਹੱਲਾ ਸਾਰਾ ਇੱਥੇ ਖੜਾ ਆ। ਬਜ਼ੁਰਗ ਬੰਦੇ ਇਹਨਾਂ ਨੂੰ ਡੱਕਣ ਗਏ ਨੇ ਤੇ ਇਹਨਾਂ ਨੂੰ ਅੱਗੋਂ ਬਦਮਾਸ਼ੀ ਕਰਦੇ ਆ, ਹੈਂ? ਤੇ ਤੁਹਾਨੂੰ ਕੀ ਲੱਗਦਾ ਸੀ ਕੋਈ ਆਊ ਕੋਈ ਨਾ? ਦੱਸੋ ਪਹਿਲਾਂ ਮੈਨੂੰ। ਹੁਣ ਤੁਹਾਡਾ ਕਰਦੇ ਆ, ਹੁਣ ਕਰਦੇ ਆ ਪੁਲਿਸ ਨੂੰ ਫੋਨ ਇਹਦਾ।
ਹਾਲਾਂਕਿ ਜਦੋਂ ਇਹਨਾਂ ਪ੍ਰਵਾਸੀਆਂ ਨੂੰ ਇਹਨਾਂ ਮੁਹੱਲੇ ਵਾਲਿਆਂ ਵੱਲੋਂ ਸਬਕ ਸਿਖਾਇਆ ਜਾ ਰਿਹਾ ਸੀ ਤਾਂ ਪ੍ਰਵਾਸੀਆਂ ਦੀ ਸਪੋਰਟ ਕਰਨ ਲਈ ਹੋਰ ਪ੍ਰਵਾਸੀ ਵੀ ਉੱਥੇ ਪਹੁੰਚ ਜਾਂਦੇ ਨੇ ਤੇ ਰੋਹਬ ਦਿਖਾਉਣ ਲੱਗ ਪੈਂਦੇ ਨੇ। ਇਹ ਤਾਂ ਉਹ ਗੱਲ ਹੋਈ ਉਲਟਾ ਚੋਰ ਕੋਤਵਾਲ ਕੋ ਡਾਂਟੇ। ਜੇਕਰ Punjab ਵਿੱਚ ਪ੍ਰਵਾਸੀ ਇਸ ਤਰ੍ਹਾਂ ਖੁੱਲ੍ਹੇਆਮ ਸ਼ਰਾਬਾਂ ਪੀਣਗੇ ਤਾਂ ਆਮ ਲੋਕਾਂ ਦਾ ਤਾਂ ਜੀਣਾ ਔਖਾ ਹੋ ਜਾਏਗਾ ਤੇ ਬਹੁਤੇ ਪ੍ਰਵਾਸੀ ਤਾਂ ਉਹ ਨੇ ਜਿਨ੍ਹਾਂ ਦਾ ਕੋਈ ਪੱਕਾ ਥਾਂ ਟਿਕਾਣਾ ਨਹੀਂ ਹੁੰਦਾ ਤੇ ਕਦੋਂ ਕਿਹੜੀ ਘਟਨਾ ਨੂੰ ਅੰਜਾਮ ਦੇ ਕੇ ਨਿਕਲ ਜਾਣ ਤੇ ਪੰਜਾਬੀ ਹੱਥ ਮਲਦੇ ਰਹਿ ਜਾਣ। ਸੋ ਤੁਹਾਡੀ ਇਸ ਸਾਰੀ ਘਟਨਾ ਤੇ ਵਿਸ਼ੇ ਨੂੰ ਲੈ ਕੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ।